ਅੰਮ੍ਰਿਤਸਰ ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੀ ਪਰਮਾਰ ਹੈ। ਜਿੱਥੇ ਦੇਖੋ ਨਾਜਾਇਜ਼ ਕਬਜ਼ਾਧਾਰੀਆਂ ਵੱਲੋਂ ਸੜਕਾਂ ਤੇ ਧੜੱਲੇ ਨਾਲ ਦੁਕਾਨਾਂ ਖੋਲੀਆਂ ਹੋਈਆਂ ਹਨ, ਜਿਨ੍ਹਾਂ ਨੂੰ ਕੋਈ ਵੀ ਪੁੱਛਣ ਵਾਲਾ ਨਹੀਂ ਹੈ। ਨਗਰ ਨਿਗਮ ਦਾ ਭੂਮੀ ਵਿਭਾਗ ਪਿਛਲੇ ਕਈ ਸਾਲਾਂ ਤੋਂ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ, ਜਿਨ੍ਹਾਂ ਦਾ ਨਾਜਾਇਜ਼ ਕਬਜ਼ਿਆਂ ਵੱਲ ਜ਼ਰਾ ਵੀ ਧਿਆਨ ਨਹੀਂ ਜਾਂਦਾ। ਸ਼ਾਇਦ ਨਗਰ ਨਿਗਮ ਦੇ ਕਰਮਚਾਰੀ ਇਹਨਾਂ ਨਾਜਾਇਜ਼ ਕਬਜ਼ਾਧਾਰੀਆਂ ਕੋਲੋਂ ਥੋੜਾ ਬਹੁਤ ਪਿਆਰ ਬਟੋਰਦੇ ਹੋਣਗੇ, ਤਾਂ ਹੀ ਨਗਰ ਨਿਗਮ ਭੂਮੀ ਵਿਭਾਗ ਦਾ ਇਹਨਾਂ ਉੱਪਰ ਕਾਰਵਾਈ ਕਰਨ ਤੋਂ ਕੰਨੀ ਕਤਰਾਉਂਦਾ ਨਜ਼ਰ ਆਉਂਦਾ ਹੈ। ਨਗਰ ਨਿਗਮ ਕਮਿਸ਼ਨਰ ਅਤੇ ਸੰਬੰਧਿਤ ਹਲਕਾ ਵਿਧਾਇਕ ਇਸ ਵੱਲ ਧਿਆਨ ਦੇਣ ਤੇ ਆਪਣੇ ਆਪਣੇ ਹਲਕਿਆਂ ਵਿੱਚੋਂ ਨਾਜਾਇਜ਼ ਕਬਜ਼ਿਆਂ ਤੇ ਕਾਰਵਾਈ ਕਰਨ।
ਅੰਮ੍ਰਿਤਸਰ ਸ਼ਹਿਰ ਸਮੱਸਿਆਵਾਂ ਦਾ ਸ਼ਹਿਰ ਬਣਦਾ ਜਾ ਰਿਹਾ ਹੈ। ਖਾਸ ਕਰ ਨਾਜਾਇਜ਼ ਕਬਜ਼ਿਆਂ ਦੀ ਗੱਲ ਕਰੀਏ ਤੇ ਬਟਾਲਾ ਰੋਡ ਤੇ ਜਿਹੜੇ ਨੇ ਉਹ ਬੁਰੇ ਹਾਲਾਤ ਨੇ। ਸੜਕ ਦੇ ਕਿਨਾਰੇ ਸਬਜ਼ੀਆਂ ਵਾਲੇ ਜਾਂ ਬਿਲਡਿੰਗ ਮਟੀਰੀਅਲ ਦੀ ਗੱਲ ਕਰੀਏ, ਉਸ ਦਾ ਸਮਾਨ ਪਿਆ ਹੋਇਆ ਹੈ ਤੇ ਹੋਰ ਕਈ ਤਰ੍ਹਾਂ ਦੇ ਨਾਜਾਇਜ਼ ਕਬਜ਼ੇ ਜਿਹੜੇ ਨੇ ਉਹ ਕੀਤੇ ਹੋਏ ਨੇ। ਇਸ ਤੇ ਸਾਡੇ ਨਾਲ ਚਰਚਾ ਕਰਨ ਲਈ ਮੌਜੂਦ ਨੇ ਸਮਾਜ ਸੇਵਕ ਬਾਲ ਕ੍ਰਿਸ਼ਨ ਸ਼ਰਮਾ, ਜਿਹੜੇ ਕਿ ਆਪਣੀ ਹਰ ਗੱਲ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਰੱਖਦੇ ਨੇ। ਉਹਨਾਂ ਤੋਂ ਜਾਣਦੇ ਹਾਂ। ਸ਼ਰਮਾ ਜੀ, ਕੀ ਕਹੋਗੇ ਜੀ, ਬਟਾਲਾ ਰੋਡ ਤੇ ਬਹੁਤ ਹੀ ਬੁਰੇ ਹਾਲਾਤ ਨੇ ਜਿਹੜੇ ਨਾਜਾਇਜ਼ ਕਬਜ਼ਿਆਂ ਨੂੰ ਲੈ ਕੇ ਜੀ, ਕੋਈ ਧਿਆਨ ਨਹੀਂ ਨਗਰ ਨਿਗਮ ਦਾ, ਕਿਸੇ ਦਾ ਵੀ।
ਦੇਖੋ, ਜਿੱਥੋਂ ਤੱਕ ਗੱਲ ਆਉਂਦੀ ਹੈ ਕਿ Fastway ਚੈਨਲ ਪੂਰੇ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਲੋਕਾਂ ਨੂੰ ਦਿੱਕਤਾਂ ਆ ਰਹੀਆਂ, ਉਹਨਾਂ ਦੀ ਲਗਾਤਾਰ ਮੂਵੀ ਦਿਖਾਈ ਜਾਂਦੀ ਹੈ। ਇਨਕਰੋਚਮੈਂਟ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਸ਼ਹਿਰਾਂ ਦੇ ਵਿੱਚ ਬੜੇ ਹਾਲਾਤ ਖਰਾਬ ਨੇ। ਹੁਣ ਦੇਖੀਏ ਤੇ ਲੋਕਾਂ ਨੇ ਜਿਹੜਾ ਪੁਲ ਬਣਾਇਆ ਹੈ, ਤੇ ਜਿਹੜੇ ਪੁਲ ਦੇ ਥੱਲੇ ਖਾਲੀ ਥਾਂ ਛੱਡੀ ਸੀ, ਇਹ ਲੋਕਾਂ ਦੀ ਸੁਵਿਧਾ ਵਾਸਤੇ ਛੱਡੀ ਸੀ ਤਾਂ ਕਿ ਸੜਕ ਦੀ ਸੜਕ ਨੂੰ ਰੁਕਾਵਟ ਨਾ ਆਵੇ ਤੇ ਪੁਲ ਦੇ ਥੱਲੇ ਜਿਹੜੀਆਂ ਗੱਡੀਆਂ ਜਿਹੜੀਆਂ ਪੁਲ ਦੇ ਥੱਲੇ ਲੱਗਣ, ਤਾਂ ਜੋ ਕਿਸੇ ਨੂੰ ਮੁਸ਼ਕਲਾਂ ਨਹੀਂ ਆ ਰਹੀਆਂ। ਤੇ ਇੱਥੇ ਵੇਖਣ ਵਿੱਚ ਆਉਂਦਾ ਹੈ ਕਿ ਕਈ ਇਹੋ ਜਿਹੇ ਲੋਕ ਨੇ ਵੀ ਉਹ ਇਹ ਸੋਚ ਬੈਠੇ ਨੇ ਕਿ ਇਹ ਸਾਨੂੰ ਸਰਕਾਰ ਨੇ ਜਗ੍ਹਾ ਦਿੱਤੀ ਹੈ ਕਿ ਜਿਹੜੀ ਅਸੀਂ ਪੁਲ ਦੇ ਥੱਲੇ ਆਪਣਾ ਕਾਰੋਬਾਰ ਚਲਾ ਲਈਏ। ਤਾਂ ਕਈ ਦੁਕਾਨਦਾਰ ਵੱਡੇ ਵੱਡੇ ਹੈਗੇ ਨੇ ਜਿਹੜੇ ਉਹ ਵੀ ਆਪਣੀ ਦੁਕਾਨਾਂ ਦੇ ਵਿੱਚ ਜਾਂ ਆਪਣੇ ਗੋਦਾਮ ਵੱਡੇ ਵੱਡੇ ਰੱਖੇ ਉਹਨਾਂ ਨੇ, ਉਹਦੇ ਬਾਵਜੂਦ ਵੀ ਉਹ ਲੋਕਾਂ ਨੂੰ ਦਿਖਾਉਣ ਵਾਸਤੇ ਉਹ ਪੁਲ ਦੇ ਥੱਲੇ ਉਹਨਾਂ ਨੇ ਟਰੱਕਾਂ ਦੇ ਟਰੱਕ ਮਲੇ ਹੁੰਦੇ ਆ, ਵੱਡੀਆਂ ਵੱਡੀਆਂ ਗੱਡੀਆਂ ਲਿਆ ਕੇ ਸਾਰਾ ਕਾਰੋਬਾਰ ਜਿਹੜਾ ਉਹ ਪੁਲਾਂ ਦੇ ਥੱਲੇ ਕਰ ਰਹੇ ਹੁੰਦੇ ਆ। ਤਾਂ ਸੋ ਸਰਕਾਰ ਅਗਾੜੀ ਬੇਨਤੀ ਕੀਤੀ ਜਾਂਦੀ, ਕਾਰਪੋਰੇਸ਼ਨ ਅਗਾੜੀ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਪੁਲਾਂ ਦੇ ਥੱਲੇ ਲੋਕਾਂ ਦੇ ਸਹਿਯੋਗ ਵਾਸਤੇ ਗੱਡੀਆਂ ਲਾਉਣ ਵਾਸਤੇ ਜਗ੍ਹਾ ਜਿਹੜੀ ਛੱਡੀ ਹੈ, ਉਹਨੂੰ ਇਹ ਕਾਰੋਬਾਰੀ ਜਗ੍ਹਾ ਨਾ ਬਣਾਈ ਜਾਵੇ।
ਔਰ ਜਿਹੜੇ ਕਰਪਸ਼ਨ ਕਰ ਰਹੇ ਨੇ ਜਾਂ ਭ੍ਰਸ਼ਟਾਚਾਰੀ ਲੋਕ ਨੇ, ਜਿਹੜੇ ਚੰਦ ਪੈਸਿਆਂ ਪਿੱਛੇ ਲੋਕਾਂ ਨੂੰ ਤੰਗ ਕਰ ਰਹੇ ਨੇ ਔਰ ਲੋਕਾਂ ਨੂੰ ਜਿਹੜੀਆਂ ਆਉਣ ਵਾਲੀਆਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਦੂਰ ਕਰਨ ਦੀ ਬਜਾਏ ਉਹਨਾਂ ਦੇ ਨੇੜੇ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ। ਸੋ ਉਹ ਮਜਬੂਰ ਹੋ ਰਹੇ ਨੇ ਸੜਕਾਂ ਦੇ ਉੱਤੇ ਗੱਡੀ ਲਾਉਣ ਨੂੰ, ਸਕੂਟਰ ਲਾਉਣ ਨੂੰ। ਸੋ ਜਲਦ ਤੋਂ ਜਲਦ ਜਿਹੜੀਆਂ ਪੁਲਾਂ ਦੇ ਥੱਲੇ ਜਿਹੜੀ ਅਕਰੋਚਮੈਂਟ ਹੈ, ਜਿਹੜੇ ਨੇ ਕਾਰੋਬਾਰ ਖੋਲ੍ਹੇ ਨੇ, ਇਹਨਾਂ ਨੂੰ ਕਾਰੋਬਾਰ ਨਾ ਕਰਨ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲਾਂ ਨਾ ਆਉਣ।
ਸੋ ਨਗਰ ਨਿਗਮ ਦੇ ਭੂਮੀ ਵਿਭਾਗ ਨੂੰ ਕਵਾਂਗੇ ਕਿ ਕੁੰਭਕਰਨੀ ਨੀਂਦ ਤੋਂ ਜਾਗੋ ਤੇ ਜਿਹੜੇ ਫੁੱਟਪਾਥ ਜਿਹੜੇ ਲੋਕਾਂ ਦੇ ਤੁਰਨ ਵਾਸਤੇ ਨੇ, ਚੱਲਣ ਲਈ ਨੇ, ਉਹਨਾਂ ਨੂੰ ਖਾਲੀ ਕਰਾਇਆ ਜਾਵੇ, ਕਿਉਂਕਿ ਪਿੱਲਰਾਂ ਵਾਲਾ ਪੁਲ ਜਿਹੜਾ ਇਸੇ ਕਰਕੇ ਬਣਾਇਆ ਗਿਆ ਸੀ ਕਿ ਪਿੱਲਰਾਂ ਦੇ ਥੱਲੇ ਪਾਰਕਿੰਗ ਜਿਹੜੀ ਆ ਉਹਦਾ ਇੰਤਜ਼ਾਮ ਕੀਤਾ ਜਾ ਸਕੇ, ਪਰ ਪਿੱਲਰਾਂ ਦੇ ਥੱਲੇ ਵੀ ਜਿਹੜੀ ਐਨਕਰੋਚਮੈਂਟ ਹੈ ਤੇ ਜਿਹੜੇ ਐਡੇ ਚੌੜੇ ਫੁੱਟਪਾਥ ਨੇ ਉੱਥੇ ਵੀ ਨਜਾਇਜ਼ ਕਬਜ਼ੇ ਜਿਹੜੇ ਨੇ ਉਹ ਲੱਗੇ ਹੋਏ ਨੇ। ਸੋ ਨਗਰ ਨਿਗਮ ਨੂੰ ਜਾਗਣ ਦੀ ਲੋੜ ਹੈ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਇਮਾਨਦਾਰੀ ਦੇ ਨਾਲ ਕਰਨ ਦੀ ਲੋੜ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।